ਸਤਿ ਸ਼੍ਰੀ ਅਕਾਲ ਜੀ। ਸਵੇਰ ਦੇ ਚਾਰ ਵੱਜ ਗਏ ਸੀ। ਪੂਰਾ ਪਰਿਵਾਰ ਸੁੱਤਾ ਪਿਆ ਸੀ। ਉਦੋਂ ਹੀ ਬਾਹਰੋਂ ਕੋਈ ਆਵਾਜ਼ ਆਉਣ ਲੱਗੀ। ਆਵਾਜ਼ ਸੁਣ ਕੇ ਰਮੇਸ਼ ਦੀ ਅੱਖ ਖੁੱਲ੍ਹ ਗਈ ਤੇ ਉੱਠ ਕੇ ਬਹਿ ਗਿਆ। ਕੋਲ ਹੀ ਸੁੱਤੀ ਪਈ ਆਪਣੀ ਘਰ ਵਾਲੀ ਨੇਹਾ ਨੂੰ ਜਗਾਉਂਦੇ ਹੋਏ ਕਹਿਣ ਲੱਗਾ, ਇਹ ਬਾਹਰੋਂ ਆਵਾਜ਼ ਕਾਹਦੀ ਆ ਰਹੀ ਆ? ਵੇਖ ਤਾਂ ਜਰਾ। ਨੇਹਾ ਨੇ ਨੀਂਦ ਤੋਂ ਬਾਹਰ ਆਉਂਦੇ ਹੋਏ ਕਿਹਾ, ਕੁਝ ਨਹੀਂ ਜੀ, ਤੇਰੀ ਮਾਂ ਬਾਹਰ ਝਾੜੂ ਲਾ ਰਹੀ ਆ ਤੇ ਦੂਜੇ ਪਾਸੇ ਕਰਵਟ ਬਦਲ ਕੇ ਸੌਂ ਗਈ। ਰਮੇਸ਼ ਉਹਦਾ ਜਵਾਬ ਸੁਣ ਕੇ ਹੈਰਾਨ ਹੋ ਗਿਆ ਤੇ ਉਹਨੂੰ ਵੇਖਣ ਲੱਗਾ। ਭਲਾ ਉਹਦੀ ਮਾਂ ਸਵੇਰੇ ਸਵੇਰੇ ਬਾਹਰ ਝਾੜੂ ਲਾ ਰਹੀ ਹੋਵੇ ਤੇ ਉਹਦੀ ਘਰਵਾਲੀ ਇੰਨੀ ਬੇਫਿਕਰ ਹੋ ਕੇ ਸੌ ਰਹੀ ਆ। ਮੇਰੀ ਮਾਂ ਬਾਹਰ ਝਾੜੂ ਲਾ ਰਹੀ ਆ ਤੇ ਤੂੰ ਚੈਨ ਨਾਲ ਸੌਂ ਰਹੀ ਆ, ਸ਼ਰਮ ਨਹੀਂ ਆਉਂਦੀ ਤੈਨੂੰ? ਆਖਿਰ ਬੇਬੇ ਤੇਰੀ ਸੱਸ ਆ, ਕੁਝ ਤਾਂ ਲਿਹਾਜ਼ ਕਰ। ਰਮੇਸ਼ ਨੇ ਨੇਹਾ ਨੂੰ ਦੁਬਾਰਾ ਜਗਾਉਂਦੇ ਹੋਏ ਕਿਹਾ, ਕਿਉਂ ਜੀ, ਕਿਉਂ ਸ਼ਰਮ ਆਵੇ ਮੈਨੂੰ? ਬੀਬੀ ਮੇਰੀ ਸੱਸ ਆ, ਤੁਹਾਡੀ ਤੇ ਤੁਹਾਡੇ ਭਰਾ ਵਿਜੇ ਦੀ ਤਾਂ ਮਾਂ ਆ। ਤੁਸੀਂ ਦੋਵੇਂ ਭਰਾ ਬੇਫਿਕਰ ਹੋ ਕੇ ਸੁੱਤੇ ਰਹਿੰਦੇ ਹੋ ਤੇ ਮੇਰੇ ਇਲਾਵਾ ਇਸ ਘਰ 'ਚ ਇੱਕ ਹੋਰ ਬਹੂ ਵੀ ਤਾਂ ਹੈ, ਉਹ ਵੀ ਬੇਫਿਕਰ ਹੋ ਕੇ ਸੁੱਤੀ ਰਹਿੰਦੀ ਆ। ਫਿਰ ਸਾਰੀ ਸ਼ਰਮ ਲਾਜ ਦੀ ਉਮੀਦ ਮੇਰੇ ਕੋਲੋਂ ਕਿਉਂ ਜੀ? ਇੰਨਾ ਹੀ ਤੁਹਾਨੂੰ ਅਜੀਬ ਲੱਗ ਰਿਹਾ ਆ ਤਾਂ ਬਾਹਰ ਜਾ ਕੇ ਬੇਬੇ ਦੇ ਨਾਲ ਝਾੜੂ ਲਗਵਾ ਦਿਓ, ਪਰ ਮੈਨੂੰ ਚੈਨ ਨਾਲ ਸੌਣ ਦਵੋ। ਇਹ ਕਹਿ ਕੇ ਨੇਹਾ ਆਪਣੀ ਰਜਾਈ ਲੈ ਕੇ ਸੌਂ ਗਈ। ਰਮੇਸ਼ ਵੇਖਦਾ ਰਹਿ ਗਿਆ। ਨੇਹਾ ਦੋ ਸਾਲ ਪਹਿਲਾਂ ਹੀ ਵਿਆਹ ਕੇ ਇਸ ਘਰ 'ਚ ਆਈ ਸੀ। ਨੇਹਾ ਨੇ ਆਉਂਦਿਆਂ ਹੀ ਪੂਰਾ ਘਰ ਸੰਭਾਲ ਲਿਆ ਸੀ, ਕਦੀ ਕਿਸੇ ਕੰਮ ਨੂੰ ਮਨਾ ਨਹੀਂ ਸੀ ਕੀਤਾ। ਖੁਦ ਰਮੇਸ਼ ਨੌਕਰੀ ਲਈ ਬਾਹਰ ਹੀ ਰਹਿੰਦਾ ਸੀ। ਨੇਹਾ ਬੇਬੇ ਦੀ ਸੇਵਾ ਕਰਨ ਲਈ ਘਰ ਹੀ ਰਹਿੰਦੀ ਸੀ। ਉਹ ਇੱਥੇ ਰਹਿ ਕੇ ਆਪਣੇ ਬੇਟੇ ਤੇ ਪਰਿਵਾਰ ਨੂੰ ਸੰਭਾਲ ਰਹੀ ਸੀ। ਪਰਿਵਾਰ ਵਿੱਚ ਰਮੇਸ਼ ਦਾ ਛੋਟਾ ਭਰਾ ਵਿਜੇ ਤੇ ਹੁਣੇ ਚਾਰ ਮਹੀਨੇ ਪਹਿਲਾਂ ਵਿਆਹ ਕੇ ਆਈ ਉਹਦੀ ਘਰਵਾਲੀ ਤੇ ਇੱਕ ਛੋਟੀ ਭੈਣ ਤੇ ਬੇਬੇ ਹੀ ਸੀ। ਹਾਂ, ਬੇਬੇ ਦਾ ਸੁਭਾਅ ਥੋੜਾ ਗਰਮ ਆ, ਉਹਨਾਂ ਕੋਲੋਂ ਕੋਈ ਵੀ ਗੱਲ ਘੱਟ ਹੀ ਬਰਦਾਸ਼ਤ ਹੁੰਦੀ ਆ। ਜੋ ਮੂੰਹ ਚ ਆਉਂਦਾ ਆ ਫੱਟ ਬੋਲ ਦਿੰਦੀ ਆ। ਉਹ ਇਹ ਵੀ ਨਾ ਵੇਖਦੀ ਕਿ ਸਾਹਮਣੇ ਵਾਲੇ ਦਾ ਦਿਲ ਦੁਖੀ ਹੋਊਗਾ। ਪਰ ਫਿਰ ਵੀ ਨੇਹਾ ਨੇ ਕਦੀ ਪਲਟ ਕੇ ਜਵਾਬ ਨਹੀਂ ਦਿੱਤਾ ਸੀ। ਫਿਰ ਹੁਣ ਕੀ ਹੋ ਗਿਆ ਉਹਨੂੰ? ਉਹਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਹੀ ਨੇਹਾ ਆ ਜਿਹੜੀ ਬੇਬੇ ਦੇ ਉੱਠਣ ਤੋਂ ਪਹਿਲਾਂ ਉੱਠ ਜਾਂਦੀ ਸੀ ਤੇ ਸਵੇਰ ਤੋਂ ਲੈ ਕੇ ਰਾਤ ਤੱਕ ਸਾਰਿਆਂ ਲਈ ਕੰਮ ਕਰਦੀ ਰਹਿੰਦੀ ਸੀ। ਅਜੇ ਮਹੀਨਾ ਪਹਿਲਾਂ ਹੀ ਜਦੋਂ ਉਹ ਘਰੋਂ ਨੌਕਰੀ ਤੇ ਗਿਆ ਸੀ, ਉਦੋਂ ਤਾਂ ਸਭ ਕੁਝ ਠੀਕ ਸੀ, ਪਰ ਫਿਰ ਮੇਰੇ ਪਿੱਛੋਂ ਇਹੋ ਜਿਹਾ ਕੀ ਹੋ ਗਿਆ ਕਿ ਨੇਹਾ ਇੰਨੀ ਬੇਫਿਕਰ ਹੋ ਕੇ ਸੁੱਤੀ ਪਈ ਆ। ਫਿਰ ਉਹਦੇ ਕੋਲੋਂ ਰਿਹਾ ਨਾ ਗਿਆ ਤਾਂ ਉਹ ਖੁਦ ਉੱਠ ਕੇ ਬਾਹਰ ਆ ਗਿਆ ਤੇ ਬੇਬੇ ਕੋਲੋਂ ਝਾੜੂ ਲੈ ਕੇ ਕਹਿਣ ਲੱਗਾ, ਲਿਆ ਬੇਬੇ, ਮੈਂ ਹੀ ਲਾ ਦੇਨਾ ਆ ਝਾੜੂ, ਤੂੰ ਆਰਾਮ ਕਰ। ਬੇਬੇ ਨੇ ਉਹਨੂੰ ਸਿਰ ਤੋਂ ਪੈਰਾਂ ਤੱਕ ਘੂਰ ਕੇ ਵੇਖਿਆ ਤੇ ਕਿਹਾ, ਹਾਏ ਰੱਬਾ, ਇਹੀ ਦਿਨ ਵੇਖਣਾ ਬਾਕੀ ਰਹਿ ਗਿਆ ਸੀ ਕਿ ਤੂੰ ਝਾੜੂ ਲਾਵੇਂ। ਤੂੰ ਉਹਨੂੰ ਮਹਾਰਾਣੀ ਨੂੰ ਨਹੀਂ ਕਹਿ ਸਕਦਾ? ਅੱਜ ਕੱਲ੍ਹ ਬੜੇ ਰੰਗ ਢੰਗ ਬਦਲ ਗਏ ਆ ਉਹਦੇ। ਜਦੋਂ ਦੀ ਛੋਟੀ ਬਹੂ ਆਈ ਆ, ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਿਆ।
ਹੁਣ ਰਹਿਣ ਵੀ ਦੇ ਬੇਬੇ, ਮੈਂ ਲਾ ਦਿੰਨਾ ਆ ਝਾੜੂ, ਕਹਿ ਕੇ ਰਮੇਸ਼ ਨੇ ਗੱਲ ਟਾਲਦੇ ਹੋਏ ਬੇਬੇ ਕੋਲੋਂ ਝਾੜੂ ਲੈ ਲਿਆ ਤੇ ਖੁਦ ਝਾੜੂ ਲਾਉਣ ਲੱਗਾ। ਹੁਣ ਬੇਟਾ ਘਰ ਵਾਲੀ ਨੂੰ ਕੁਝ ਕਹਿਣ ਦੀ ਬਜਾਏ ਖੁਦ ਝਾੜੂ ਲਾਉਣ ਲੱਗ ਜਾਵੇ ਤਾਂ ਭਲਾ ਕਿਹੜੀ ਮਾਂ ਬਰਦਾਸ਼ਤ ਕਰ ਸਕਦੀ ਆ? ਇਸ ਲਈ ਬੇਬੇ ਵੀ ਸ਼ੁਰੂ ਹੋ ਗਈ ਤੇ ਆਵਾਜ਼ ਤੇਜ਼ ਕਰਦੇ ਹੋਏ ਜਾਣ ਬੁੱਝ ਕੇ ਬੋਲੀ ਤਾਂ ਕਿ ਅੰਦਰ ਸੁੱਤੀ ਹੋਈ ਨੇਹਾ ਨੂੰ ਸੁਣਾਈ ਦੇ ਸਕੇ। ਤੂੰ ਰਹਿਣ ਦੇ ਪੁੱਤ, ਅਜੇ ਮੇਰੇ ਹੱਥ ਪੈਰ ਚੱਲਦੇ ਆ, ਟੁੱਟੇ ਨਹੀਂ ਆ ਜਿਹੜਾ ਮੈਂ ਉਹਦੀ ਮੁਹਤਾਜ ਬਣੂੰਗੀ। ਸ਼ਰਮ ਨਹੀਂ ਆਈ ਉਹਨੂੰ ਕਿ ਉਹਦਾ ਘਰ ਵਾਲਾ ਝਾੜੂ ਲਾ ਰਿਹਾ ਆ ਤੇ ਉਹ ਖੁਦ ਆਰਾਮ ਨਾਲ ਸੁੱਤੀ ਪਈ ਆ। ਕਲਯੁਗ ਆ ਗਿਆ ਆ ਭਾਈ। ਇੱਧਰ ਨੇਹਾ ਸਭ ਕੁਝ ਸੁਣ ਰਹੀ ਸੀ, ਪਰ ਉਹਦੇ ਬਾਵਜੂਦ ਵੀ ਉੱਠ ਕੇ ਬਾਹਰ ਨਹੀਂ ਆਈ। ਆਖਿਰ ਉਹ ਹੁਣ ਫੈਸਲਾ ਚਾਹੁੰਦੀ ਸੀ। ਛੋਟੀ ਬਹੂ ਨੂੰ ਇੰਨਾ ਪਿਆਰ ਤੇ ਵੱਡੀ ਬਹੂ ਨੂੰ ਨਫ਼ਰਤ ਆਖਿਰ ਕਦੋਂ ਤੱਕ ਬਰਦਾਸ਼ਤ ਕਰਦੀ? ਤਾਂ ਉਹ ਇਸ ਸਭ ਦੇ ਲਈ ਪਹਿਲਾਂ ਹੀ ਤਿਆਰ ਸੀ। ਆਖਿਰ ਇਹ ਸਾਰਾ ਕੁਝ ਬੇਬੇ ਦਾ ਹੀ ਤਾਂ ਕੀਤਾ ਧਰਿਆ ਸੀ। ਜਦੋਂ ਦੀ ਉਹ ਵਿਆਹ ਕੇ ਆਈ ਸੀ, ਬੇਬੇ ਨੇ ਕਦੀ ਵੀ ਉਹਨੂੰ ਪਿਆਰ ਨਾਲ ਨਹੀਂ ਬੁਲਾਇਆ। ਕਈ ਵਾਰ ਤਾਂ ਉਹਦੇ ਮਾਂ-ਪਿਓ ਤੱਕ ਪਹੁੰਚ ਜਾਂਦੀ ਸੀ ਬੇਬੇ, ਪਰ ਸਭ ਕੁਝ ਉਹ ਬਰਦਾਸ਼ਤ ਕਰ ਰਹੀ ਸੀ। ਇੱਥੋਂ ਤੱਕ ਕਿ ਘਰ ਵਾਲਾ ਬਾਹਰ ਕਮਾਉਂਦਾ ਤਾਂ ਪੰਜ ਛੇ ਮਹੀਨੇ ਬਾਅਦ ਘਰ ਆਉਂਦਾ, ਉਹਨੂੰ ਉਹਦਾ ਵੀ ਸਬਰ ਸੀ। ਪਰ ਨਵੀਂ ਬਹੂ ਦੇ ਆਉਂਦਿਆਂ ਹੀ ਬੇਬੇ ਨੇ ਆਪਣੇ ਰੰਗ ਬਦਲ ਲਏ। ਉਹਦੀ ਤਾਂ ਉਹਨੂੰ ਕਦੀ ਉਮੀਦ ਹੀ ਨਹੀਂ ਸੀ ਕਿ ਬੇਬੇ ਵੀ ਆਪਣਾ ਰੰਗ ਬਦਲ ਸਕਦੀ ਆ। ਰਮੇਸ਼ ਉਹਦੇ ਲਈ ਜਦੋਂ ਵੀ ਸ਼ਹਿਰੋਂ ਕੋਈ ਨਵਾਂ ਕੱਪੜਾ ਲੈ ਕੇ ਆਉਂਦਾ ਤਾਂ ਬੇਬੇ ਉਹਨੂੰ ਇਹ ਕਹਿ ਕੇ ਪਾਉਣ ਨਾ ਦਿੰਦੀ ਕਿ ਤੇਰਾ ਘਰ ਵਾਲਾ ਤਾਂ ਬਾਹਰ ਰਹਿੰਦਾ ਆ, ਭਲਾ ਤੂੰ ਸੱਜ ਸਵਰ ਕੇ ਕਿਹਨੂੰ ਵਿਖਾਉਣਾ ਆ, ਐਵੇਂ ਹੀ ਕੱਪੜੇ ਖਰਾਬ ਕਰਨੇ ਆ। ਤੇ ਉਹ ਉਹਦੇ ਨਵੇਂ ਕੱਪੜੇ ਲੈ ਕੇ ਆਪਣੇ ਟਰੰਕ 'ਚ ਰੱਖ ਲੈਂਦੀ। ਪਰ ਜਦੋਂ ਦਿਓਰ ਦਾ ਵਿਆਹ ਹੋਇਆ ਤਾਂ ਬੇਬੇ ਨੇ ਉਹ ਟਰੰਕ ਵਾਲੇ ਸਾਰੇ ਕੱਪੜੇ ਦਰਾਣੀ ਉਹਦੀ ਨੂੰ ਕੱਢ ਕੇ ਦੇ ਦਿੱਤੇ। ਤਾਂ ਇਹ ਵੇਖ ਕੇ ਨੇਹਾ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹਨੇ ਕਿਹਾ ਵੀ ਕਿ ਬੇਬੇ, ਇਹ ਕੱਪੜੇ ਤਾਂ ਮੇਰੇ ਆ। ਤਾਂ ਬੇਬੇ ਇਹ ਕਹਿ ਕੇ ਝਿੜਕ ਦਿੰਦੀ ਕਿ ਕਦੀ ਪਿਓ ਦੇ ਘਰ ਇਹੋ ਜਿਹੇ ਕੱਪੜੇ ਵੇਖੇ ਆ ਤੂੰ? ਬੇਵਜ੍ਹਾ ਦਾ ਖਰਚ ਕਰਦੀ ਰਹਿਨੀ ਆ। ਜਦੋਂ ਘਰ ਕੱਪੜੇ ਰੱਖੇ ਆ ਤਾਂ ਨਵੀਂ ਬਹੂ ਦੇ ਲਈ ਬਾਹਰੋਂ ਕਿਉਂ ਖਰੀਦ ਕੇ ਲਿਆਉਣੇ ਆ? ਨਾਲੇ ਪੰਜ ਬੰਦਿਆਂ 'ਚ ਸਾਡੀ ਇੱਜ਼ਤ ਬਣ ਜੂ, ਤੇ ਵੈਸੇ ਵੀ ਤੂੰ ਕਿਹੜਾ ਬਰਾਤ ਨਾਲ ਜਾਣਾ ਆ, ਘਰ ਹੀ ਸੰਭਾਲਣਾ ਆ ਤੂੰ। ਜਿਹੜੇ ਤੇਰੇ ਮਾਂ ਪਿਓ ਨੇ ਕੱਪੜੇ ਦਿੱਤੇ ਆ ਉਹ ਵਿਆਹ ਤੇ ਪਾ ਲਈ। ਇਹ ਸਾਰੀਆਂ ਗੱਲਾਂ ਰਮੇਸ਼ ਨੂੰ ਕਹੀਆਂ ਤਾਂ ਰਮੇਸ਼ ਨੇ ਉਹਨੂੰ ਸ਼ਾਂਤ ਰਹਿਣ ਲਈ ਕਿਹਾ, ਵੇਖ ਨੇਹਾ, ਹੁਣ ਨਵੀਂ ਬਹੂ ਆ ਰਹੀ ਆ, ਬੇਬੇ ਹੁਣ ਤਾਂ ਤੈਨੂੰ ਮੇਰੇ ਨਾਲ ਜਾਣ ਦੂਗੀ, ਉੱਥੇ ਤੈਨੂੰ ਮੈਂ ਢੇਰ ਸਾਰੇ ਨਵੇਂ ਕੱਪੜੇ ਦਵਾ ਦੂੰਗਾ, ਪਰ ਤੂੰ ਹੁਣ ਸ਼ਾਂਤ ਰਹਿ, ਕੁਝ ਨਾ ਕਹੀਂ। ਘਰ ਵਾਲੇ ਦੀ ਗੱਲ ਸੁਣ ਕੇ ਉਹ ਚੁੱਪ ਰਹਿ ਗਈ। ਜਿਵੇਂ ਤਿਵੇਂ ਵਿਆਹ ਨਿਪਟ ਗਿਆ, ਘਰ ਨਵੀਂ ਬਹੂ ਆ ਗਈ। ਸੱਚ ਕਹੋ ਤਾਂ ਬਹੂ ਤਾਂ ਉਹੀ ਸੀ, ਨੇਹਾ ਤਾਂ ਉਹਦੇ ਸਾਹਮਣੇ ਨੌਕਰਾਣੀ ਹੀ ਸੀ। ਇੰਨੀ ਇੱਜ਼ਤ ਬੇਬੇ ਨੇ ਨੇਹਾ ਨੂੰ ਕਦੀ ਵੀ ਨਹੀਂ ਦਿੱਤੀ ਸੀ। ਸਵਾ ਮਹੀਨੇ ਤੱਕ ਤਾਂ ਬੇਬੇ ਨੇ ਉਹਨੂੰ ਰਸੋਈ 'ਚ ਨਹੀਂ ਜਾਣ ਦਿੱਤਾ ਕਿ ਨਵੀਂ ਬਹੂ ਆ, ਥੋੜੇ ਦਿਨ ਚਾਅ ਹੀ ਕਰ ਲਈਏ।
ਇੱਥੋਂ ਤੱਕ ਕਿ ਉਹਦੇ ਚਾਅ-ਚਾਅ ਦੇ ਚੱਕਰ 'ਚ ਬੇਬੇ ਨੇ ਰਮੇਸ਼ ਨੂੰ ਵੀ ਮਨ੍ਹਾ ਕਰ ਦਿੱਤਾ ਕਿ ਉਹ ਨੇਹਾ ਨੂੰ ਉਹਦੇ ਨਾਲ ਨਹੀਂ ਭੇਜੂਗੀ। ਦਰਾਣੀ ਚਾਹੇ ਦੇਰ ਨਾਲ ਉੱਠੇ, ਚਾਹੇ ਆਪਣੇ ਘਰ ਵਾਲੇ ਨਾਲ ਰਾਤ ਨੂੰ ਲੇਟ ਘਰ ਆਵੇ, ਉਹਨੂੰ ਕੋਈ ਰੋਕ ਟੋਕ ਨਹੀਂ ਸੀ। ਚਾਹੇ ਦਰਾਣੀ ਥੋੜ੍ਹਾ ਬਹੁਤ ਹੀ ਕੰਮ ਕਰੇ, ਨਹੀਂ ਤਾਂ ਸੱਜ ਸਵਰ ਕੇ ਆਪਣੇ ਕਮਰੇ 'ਚ ਪਈ ਰਹਿੰਦੀ, ਪਰ ਬੇਬੇ ਉਹਨੂੰ ਕੁਝ ਨਾ ਕਹਿੰਦੀ। ਨੇਹਾ ਨੇ ਕਹਿਣਾ ਚਾਹਿਆ ਤਾਂ ਬੇਬੇ ਨੇ ਉਹਨੂੰ ਇਹ ਕਹਿ ਕੇ ਚੁੱਪ ਕਰਾ ਦਿੱਤਾ ਕਿ ਤੂੰ ਤਾਂ ਆਪਣੀ ਦਰਾਣੀ ਨੂੰ ਵੇਖ ਕੇ ਸੜਦੀ ਆਂ। ਅਜੇ ਪਿਛਲੇ ਮਹੀਨੇ ਜਦੋਂ ਰਮੇਸ਼ ਆਇਆ ਸੀ ਤਾਂ ਨੇਹਾ ਲਈ ਇੱਕ ਬਹੁਤ ਹੀ ਵਧੀਆ ਸੂਟ ਲੈ ਕੇ ਆਇਆ ਸੀ। ਇਸ ਵਾਰ ਨੇਹਾ ਨੇ ਉਹ ਸੂਟ ਬੇਬੇ ਨੂੰ ਨਹੀਂ ਵਿਖਾਇਆ। ਫਿਰ ਜਦੋਂ ਰਮੇਸ਼ ਦੇ ਜਾਣ ਤੋਂ ਪੰਦਰਾਂ ਦਿਨ ਬਾਅਦ ਨੇਹਾ ਦੀ ਛੋਟੀ ਭੈਣ ਦੀ ਮੰਗਣੀ ਸੀ ਤਾਂ ਨੇਹਾ ਨੇ ਉਹੀ ਸੂਟ ਪਾ ਲਿਆ ਤੇ ਤਿਆਰ ਹੋ ਗਈ। ਜਿਵੇਂ ਹੀ ਉਹ ਤਿਆਰ ਹੋ ਕੇ ਬਾਹਰ ਆਈ, ਬੇਬੇ ਉਹਨੂੰ ਵੇਖ ਕੇ ਕਹਿਣ ਲੱਗੀ, ਮੈਂ ਇਹ ਸੂਟ ਪਹਿਲਾਂ ਨਹੀਂ ਵੇਖਿਆ, ਇਹ ਸੂਟ ਤੇਰੇ ਕੋਲ ਕਿੱਥੋਂ ਆ ਗਿਆ? ਮੈਂ ਤਾਂ ਦਿੱਤਾ ਨਹੀਂ ਤੈਨੂੰ। ਨੇਹਾ ਨੇ ਹੌਲੀ ਜਿਹੀ ਕਿਹਾ, ਹਾਂਜੀ ਬੇਬੇ ਜੀ, ਇਹ ਜਦੋਂ ਹੁਣ ਆਏ ਸੀ ਨਾ ਤਾਂ ਮੇਰੇ ਲਈ ਇਹ ਸੂਟ ਲੈ ਕੇ ਆਏ ਸੀ। ਬਸ ਨੇਹਾ ਦਾ ਇਹ ਕਹਿਣਾ ਹੀ ਸੀ ਕਿ ਬੇਬੇ ਤਾਂ ਅੱਗ ਬਬੂਲਾ ਹੋ ਗਈ ਤੇ ਉਹਦਾ ਸੂਟ ਖਿੱਚਦੇ ਹੋਏ ਕਹਿਣ ਲੱਗੀ, ਲੈ ਹੁਣ ਤਾਂ ਤੂੰ ਆਪਣੇ ਘਰ ਵਾਲੇ ਨੂੰ ਵੱਸ 'ਚ ਕਰ ਲਿਆ। ਮੇਰਾ ਮੁੰਡਾ ਤਾਂ ਮੇਰੇ ਤੋਂ ਚੋਰੀ ਤੈਨੂੰ ਕੱਪੜੇ ਲਿਆ ਕੇ ਦੇਣ ਲੱਗਿਆ ਆ। ਖਬਰਦਾਰ ਇਹ ਸੂਟ ਪਾ ਕੇ ਬਾਹਰ ਗਈ ਤਾਂ, ਹੁਣ ਇਹ ਸੂਟ ਲਾਹ ਤੇ ਮੈਨੂੰ ਦੇ। ਜਦੋਂ ਬੇਬੇ ਨੇ ਨੇਹਾ ਦਾ ਦੁਪੱਟਾ ਖਿੱਚਿਆ, ਨੇਹਾ ਡਿੱਗ ਪਈ। ਉਸ ਵਕਤ ਦਰਾਣੀ ਘਰੇ ਹੀ ਸੀ, ਪਰ ਉਹ ਵੀ ਉੱਥੇ ਖੜੀ ਖੜੀ ਤਮਾਸ਼ਾ ਵੇਖਦੀ ਰਹੀ। ਇੱਕ ਵਾਰ ਵੀ ਉਹਨੇ ਬੇਬੇ ਨੂੰ ਰੋਕਣ ਦੀ ਕੋਸ਼ਿਸ਼ ਨਾ ਕੀਤੀ। ਬੇਬੇ ਸੀ ਕਿ ਉਹਦੀ ਜ਼ੁਬਾਨ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ ਸੀ। ਕੋਈ ਲਾਜ ਸ਼ਰਮ ਵੀ ਨਹੀਂ ਆ ਤੇਰੇ 'ਚ, ਇਹ ਤਾਂ ਮੈਂ ਹੀ ਤੈਨੂੰ ਝਿੜਕ ਕੇ ਰੱਖਦੀ ਆਂ, ਨਹੀਂ ਤਾਂ ਤੂੰ ਤਾਂ ਸਿਰ ਤੇ ਬਹਿ ਕੇ ਨੱਚਣ ਲੱਗ ਜਾਵੇਂ। ਮੇਰਾ ਮੁੰਡਾ ਤਾਂ ਬਾਹਰ ਰਹਿੰਦਾ ਆ, ਤੂੰ ਇੰਨਾ ਸੱਜ ਧੱਜ ਕੇ ਕਿਹਦੇ ਲਈ ਚੱਲੀ ਸੀ? ਉਸ ਵਕਤ ਵਿਜੇ ਵੀ ਘਰ ਆ ਗਿਆ ਤੇ ਸਾਰਾ ਕੁਝ ਵੇਖਦੇ ਹੋਏ ਉਹਨੇ ਬੇਬੇ ਨੂੰ ਜਿਵੇਂ ਤਿਵੇਂ ਰੋਕ ਲਿਆ। ਨੇਹਾ ਉੱਥੇ ਹੀ ਖੜੀ ਰੋਂਦੀ ਰਹੀ। ਵਿਜੇ ਉਹਦੇ ਸਾਹਮਣੇ ਹੱਥ ਜੋੜ ਕੇ ਖੜਾ ਹੋ ਗਿਆ, ਭਾਬੀ, ਰੱਬ ਦੇ ਵਾਸਤੇ ਤੁਸੀਂ ਇਹ ਸੂਟ ਬਦਲ ਲਓ ਤੇ ਫਿਰ ਆਪਣੇ ਪੇਕੇ ਚਲੇ ਜਾਇਓ, ਨਹੀਂ ਤਾਂ ਬੇਵਜ੍ਹਾ ਘਰ ਕਲੇਸ਼ ਹੋ ਜਾਊਗਾ। ਆਪਣੀ ਬੇਬੇ ਨੂੰ ਸਮਝਾਉਣ ਦੀ ਜਗ੍ਹਾ ਵਿਜੇ ਨੇਹਾ ਨੂੰ ਸਮਝਾ ਰਿਹਾ ਸੀ। ਨੇਹਾ ਇੱਕ ਪਲ ਲਈ ਸੋਚ ਵਿੱਚ ਪੈ ਗਈ ਕਿ ਨਾ ਹੀ ਘਰ ਵਾਲਾ ਤੇ ਨਾ ਹੀ ਦਿਓਰ ਕੋਈ ਵੀ ਉਹਦੇ ਨਾਲ ਨਹੀਂ ਖੜਾ ਸੀ। ਉਦੋਂ ਹੀ ਉਹਦੀ ਨਜ਼ਰ ਆਪਣੀ ਦਰਾਣੀ ਤੇ ਪਈ। ਉਹਦੇ ਚਿਹਰੇ ਤੇ ਮੁਸਕਾਨ ਸੀ। ਬਸ ਉਹੀ ਮੁਸਕਾਨ ਨੇਹਾ ਦੇ ਦਿਲ ਤੇ ਕੰਡੇ ਦੇ ਵਾਂਗ ਚੁੱਭ ਗਈ। ਹਾਲਾਂਕਿ ਉਹਨੇ ਕੋਈ ਲੜਾਈ ਝਗੜਾ ਨਹੀਂ ਕੀਤਾ, ਪਰ ਹੁਣ ਫੈਸਲਾ ਕਰ ਲਿਆ ਸੀ। ਨਾ ਹੀ ਹੁਣ ਉਹ ਬੇਬੇ ਦਾ ਕੋਈ ਕੰਮ ਕਰਦੀ ਸੀ ਤੇ ਨਾ ਹੀ ਘਰ ਦੇ ਕੰਮਾਂ 'ਚ ਕੋਈ ਦਿਲਚਸਪੀ ਲੈਂਦੀ ਸੀ। ਹੁਣ ਸਾਰਾ ਬੋਝ ਛੋਟੀ ਬਹੂ ਤੇ ਬੇਬੇ ਤੇ ਆ ਚੁੱਕਿਆ ਸੀ। ਉਹ ਆਪਦਾ ਕੰਮ ਕਰ ਲੈਂਦੀ ਸੀ ਤੇ ਆਪਣੇ ਕਮਰੇ 'ਚ ਆ ਕੇ ਸੌਂ ਜਾਂਦੀ ਸੀ। ਕਈ ਵਾਰ ਤਾਂ ਇਹ ਵੀ ਹੋਇਆ ਕਿ ਬੇਬੇ ਤੇ ਦਰਾਣੀ ਨੇ ਨੇਹਾ ਲਈ ਖਾਣਾ ਹੀ ਨਹੀਂ ਬਣਾਇਆ।
ਪਰ ਨੇਹਾ ਖੁਦ ਹੀ ਰਸੋਈ 'ਚ ਜਾ ਕੇ ਆਪਣੇ ਲਈ ਖਾਣਾ ਬਣਾ ਲੈਂਦੀ। ਤੇ ਸਭ ਤੋਂ ਵੱਡੀ ਗੱਲ, ਜਦ ਬੇਬੇ ਤੇ ਦਰਾਣੀ ਆਪਸ 'ਚ ਲੜਦੀਆਂ, ਨੇਹਾ ਉਹਨਾਂ ਦੇ ਸਾਹਮਣੇ ਹਮੇਸ਼ਾ ਮੁਸਕਰਾਹਟ ਲੈ ਕੇ ਹੀ ਜਾਂਦੀ। ਇਹ ਵੇਖ ਕੇ ਉਹ ਦੋਵੇਂ ਜ਼ਿਆਦਾ ਸੜ ਭੁੱਜ ਜਾਂਦੀਆਂ। ਉਦੋਂ ਹੀ ਬਾਹਰੋਂ ਬੇਬੇ ਦੀ ਜ਼ੋਰ-ਜ਼ੋਰ ਨਾਲ ਆਵਾਜ਼ ਆਈ ਤੇ ਨੇਹਾ ਦੀ ਅੱਖ ਖੁੱਲ੍ਹ ਗਈ। ਉਹ ਉੱਠ ਕੇ ਜਦੋਂ ਰਸੋਈ 'ਚ ਗਈ ਤਾਂ ਉਹਨੇ ਵੇਖਿਆ ਕਿ ਦਰਾਣੀ ਨੇ ਸਾਰਿਆਂ ਲਈ ਚਾਹ ਬਣਾਈ ਸਿਵਾਏ ਨੇਹਾ ਦੇ। ਉਦੋਂ ਉਹਨੇ ਖੁਦ ਜਾ ਕੇ ਆਪਣੇ ਲਈ ਚਾਹ ਬਣਾ ਲਈ ਤੇ ਆਪਣੇ ਕਮਰੇ 'ਚ ਜਾਣ ਲੱਗੀ ਕਿ ਉਦੋਂ ਰਮੇਸ਼ ਬੋਲਿਆ, ਨੇਹਾ, ਇਹ ਸਭ ਕੁਝ ਕੀ ਆ? ਆਖਿਰ ਕੀ ਚੱਲ ਰਿਹਾ ਆ ਇਹ ਸਾਰਾ ਕੁਝ? ਨੇਹਾ ਨੇ ਪਲਟ ਕੇ ਕਿਹਾ, ਵੇਖੋ ਜੀ, ਹੁਣ ਮੇਰੇ ਕੋਲੋਂ ਤੁਹਾਡੀ ਮਾਂ ਦੀ ਸੇਵਾ ਨਹੀਂ ਹੁੰਦੀ। ਜਾਂ ਤਾਂ ਤੁਸੀਂ ਮੈਨੂੰ ਆਪਣੇ ਨਾਲ ਲੈ ਚੱਲੋ, ਨਹੀਂ ਤਾਂ ਆਪਾਂ ਜਿਵੇਂ ਰਹਿ ਰਹੇ ਹਾਂ ਉਵੇਂ ਹੀ ਰਹਾਂਗੇ। ਮੈਂ ਵੱਡੀ ਬਹੂ ਆ ਤਾਂ ਕੀ ਹੋਇਆ, ਹੁਣ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਉਹਦੀ ਗੱਲ ਸੁਣ ਕੇ ਰਮੇਸ਼ ਤਾਂ ਚੁੱਪ ਹੋ ਗਿਆ, ਪਰ ਬੇਬੇ ਕਹਿਣ ਲੱਗੀ, ਸੁਣ ਲਈ ਆਪਣੀ ਘਰਵਾਲੀ ਦੀ ਗੱਲ, ਕਿਵੇਂ ਘਰ ਤੋੜਨ ਤੇ ਲੱਗੀ ਆ। ਇਹੋ ਦਿਨ ਵੇਖਣ ਲਈ ਇਹਨੂੰ ਵਿਆਹ ਕੇ ਲੈ ਕੇ ਆਏ ਸੀ ਕਿ ਸਾਡੇ ਘਰ ਦੇ ਟੁਕੜੇ ਟੁਕੜੇ ਕਰ ਦਵੇ। ਠੀਕ ਆ, ਤੂੰ ਆਪਣਾ ਸਮਾਨ ਪੈਕ ਕਰ, ਤੂੰ ਮੇਰੇ ਨਾਲ ਹੀ ਚੱਲ, ਰਮੇਸ਼ ਨੇ ਕਿਹਾ। ਤਾਂ ਬੇਬੇ ਚੁੱਪ ਹੋ ਗਈ ਤੇ ਉਹਦੇ ਵੱਲ ਹੈਰਾਨੀ ਨਾਲ ਵੇਖਣ ਲੱਗੀ। ਉਦੋਂ ਹੀ ਰਮੇਸ਼ ਨੇ ਕਿਹਾ, ਬੇਬੇ, ਗਲਤੀ ਕਿਹਦੀ ਆ? ਮੈਨੂੰ ਸਭ ਪਤਾ ਆ, ਪਰ ਮੈਂ ਕੁਝ ਕਹਿੰਦਾ ਨਹੀਂ ਤਾਂ ਮਤਲਬ ਇਹ ਨਹੀਂ ਕਿ ਤੁਸੀਂ ਹਮੇਸ਼ਾ ਸਹੀ ਹੋ। ਉਸ ਦਿਨ ਕੀ ਹੋਇਆ ਸੀ ਮੈਨੂੰ ਵਿਜੇ ਨੇ ਸਾਰਾ ਕੁਝ ਦੱਸ ਦਿੱਤਾ ਸੀ। ਤੁਸੀਂ ਵੀ ਇੱਥੇ ਚੈਨ ਨਾਲ ਰਹੋ ਤੇ ਮੇਰੀ ਘਰਵਾਲੀ ਨੂੰ ਵੀ ਚੈਨ ਨਾਲ ਰਹਿਣ ਦਿਓ। ਬੇਬੇ ਕੁਝ ਕਹਿਣ ਲੱਗੀ ਤਾਂ ਰਮੇਸ਼ ਨੇ ਹੱਥ ਜੋੜ ਦਿੱਤੇ, ਬੇਬੇ ਬੱਸ ਕਰ, ਮਾਫ਼ ਕਰ, ਇਸ ਤੋਂ ਜ਼ਿਆਦਾ ਮੈਂ ਆਪਣੀ ਘਰਵਾਲੀ ਨੂੰ ਹੋਰ ਨਹੀਂ ਝੁਕਾ ਸਕਦਾ। ਇਹ ਕਹਿ ਕੇ ਰਮੇਸ਼ ਆਪਣੇ ਕਮਰੇ ਚਲਾ ਗਿਆ। ਨੇਹਾ ਤੇ ਰਮੇਸ਼ ਦੋਵੇਂ ਉਸੇ ਦਿਨ ਸ਼ਾਮ ਨੂੰ ਘਰੋਂ ਚਲੇ ਗਏ। ਬੇਬੇ ਆਪਣਾ ਮੂੰਹ ਫੁਲਾ ਕੇ ਬੈਠੀ ਰਹੀ। ਲੋਕਾਂ ਦੇ ਸਾਹਮਣੇ ਉਹਨੇ ਵੱਡੀ ਬਹੂ ਦੀਆਂ ਰੱਜ-ਰੱਜ ਕੇ ਬੁਰਾਈਆਂ ਕੀਤੀਆਂ, ਪਰ ਵਕਤ ਦੇ ਨਾਲ ਉਹਨੂੰ ਸਮਝ ਆ ਗਿਆ ਕਿ ਜੋ ਸੇਵਾ ਵੱਡੀ ਬਹੂ ਨੇ ਕੀਤੀ ਸੀ ਹੋਰ ਕੋਈ ਨਹੀਂ ਕਰ ਸਕਦਾ। ਜੋ ਉਹਨੇ ਬਰਦਾਸ਼ਤ ਕਰ ਲਿਆ ਉਹ ਛੋਟੀ ਬਹੂ ਬਰਦਾਸ਼ਤ ਨਹੀਂ ਕਰੂਗੀ। ਅੱਜ ਬੇਬੇ ਦਾ ਸੁਭਾਅ ਹੌਲੀ-ਹੌਲੀ ਨਰਮ ਪੈ ਚੁੱਕਿਆ ਆ, ਕਿਉਂਕਿ ਉਹ ਸਮਝ ਚੁੱਕੀ ਆ ਕਿ ਉਹਨੇ ਰਹਿਣਾ ਤਾਂ ਛੋਟੀ ਬਹੂ ਦੇ ਨਾਲ ਹੀ ਆ, ਕਿਉਂਕਿ ਇੰਨਾ ਕੁਝ ਹੋਣ ਦੇ ਬਾਅਦ ਵੱਡੀ ਬਹੂ ਤਾਂ ਆਪਣੇ ਕੋਲ ਬੁਲਾਊਗੀ ਨਹੀਂ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।